ਮੈਂ ਮੈਂ ਤੁਹਾਨੂੰ ਅੰਦਰਾਂ 'ਚ ਲੱਭਦੀ ਪੈਂਦੀ, ਤੁਸੀਂ ਕਿਤੇ ਮੈਨੂੰ ਦਿਖੇ ਹੀ ਨਹੀਂ।
ਮੈਂ ਦੱਸ ਗਵਾਚਾ ਵਾਂ ਕਿਤੇ? ਮੈਂ ਘਰੇ ਹੀ ਆ, ਕੀ ਗੱਲ ਹੋ ਗਈ?
ਇਹ ਫੋਨ ਦੇ ਵਿੱਚ ਨਾ ਮੈਨੂੰ ਪਿੰਦਰ ਦੇ ਸਹੁਰਿਆਂ ਦਾ ਨੰਬਰ ਕੱਢ ਕੇ ਦਿਓ, ਮੈਨੂੰ ਐਨਕ ਨਹੀਂ ਲੱਭੀ। ਮੈਂ ਚਾਹੀਦਾ ਮੈਨੂੰ।
ਤੂੰ ਕਰਨਾ ਨੰਬਰ ਉਹਦਾ? ਚਾਹੀਦਾ?
ਆਹੋ, ਸੌ ਰਾਜੀ ਬਾਜੀ ਪੁੱਛਣੀ ਹੁੰਦੀ ਹੈ।
ਅੱਛਾ।
ਆਹ ਆ ਕੱਢਿਓ।
ਤੈਨੂੰ ਕਾਹਦਾ ਅੱਜ ਰਾਜੂ ਬਾਈ ਦਾ ਚੇਤਾ ਆ ਗਿਆ?
ਚੱਲ ਆਖੂਗੀ ਕਦੀ ਇਹਦੀ ਮੰਮੀ ਨੇ ਫੋਨ ਹੀ ਨਹੀਂ ਲਾਇਆ ਹੈਗਾ।
ਹੂੰ। ਆਹ ਨੰਬਰ ਜੀ।
ਤੁਹਾਨੂੰ ਕੀ ਦੱਸਾਂ ਇੱਥੇ ਕਿਹੜੇ ਪਵਾੜੇ ਪਏ ਨੇ।
ਕਿਹਦਾ ਫੋਨ ਵਾ? ਨਵ ਦੀ ਸੱਸ ਦਾ? ਇਹਨੇ ਮੈਨੂੰ ਕੀ ਕਹਿਣਾ ਹੁਣ? ਹੈਲੋ,
ਹੈਲੋ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ, ਸਿਹਤਾਂ ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਆਪਾਂ ਵੀ ਠੀਕ ਠਾਕ ਆ।
ਭਾਜੀ ਹੋਣੀ ਠੀਕ ਠਾਕ?
ਸਭ ਠੀਕ ਠਾਕ ਆ ਭੈਣ ਜੀ, ਤੁਸੀਂ ਸੁਣਾਓ?
ਬਸ ਅਸੀਂ ਤੁਹਾਨੂੰ ਹੁਣ ਕੀ ਦੱਸੀਏ, ਸਾਡਾ ਮੁੰਡਾ ਆਇਆ ਤੁਹਾਡੇ ਕੋਲ ਤੇ ਤੁਸੀਂ ਉਹਨੂੰ ਵੱਧ ਘੱਟ ਗੱਲਾਂ ਕੀਤੀਆਂ, ਇਹੋ ਕੀਤੀਆਂ ਨਾ ਵੀ ਇਕੱਲਾ ਵਾ, ਜੋ ਮਰਜ਼ੀ ਇਹਨੂੰ ਕਹਿ ਲਈਏ, ਇਹਦਾ ਕਿਹੜਾ ਮਾਂ ਪਿਓ ਵਾ ਨਾਲ।
ਲੈ ਦੱਸ, ਤੁਸੀਂ ਤੇ ਮੇਰੀ ਕੋਈ ਗੱਲ ਹੀ ਨਹੀਂ ਸੁਣਦੇ, ਦਵਾ ਦਵਾ ਆਪ ਹੀ ਬੋਲੀ ਜਾਣ ਡੇ ਜੇ। ਨਾ ਤੁਹਾਨੂੰ ਇੰਨਾ ਨਹੀਂ ਪਤਾ ਵੀ ਜੇ ਤੁਹਾਡੇ ਮੁੰਡੇ ਨੂੰ ਗੱਲਾਂ ਕੀਤੀਆਂ ਉਹ ਤੁਹਾਨੂੰ ਬੜਾ ਗੁੱਸਾ ਲੱਗਾ, ਤੇ ਜਿੱਦਣ ਮੇਰੀ ਧੀ ਤੇ ਤੁਹਾਡੇ ਪੁੱਤ ਨੇ ਹੱਥ ਚੁੱਕਿਆ ਸੀ ਉਦੋਂ ਨਾ ਤੁਹਾਨੂੰ ਪਤਾ ਲੱਗਾ?
ਭੈਣ ਜੀ ਮੇਰੀ ਸੁਣੋ ਗੱਲ, ਮੀਆਂ ਬੀਬੀ ਚ ਕੋਈ ਨਾ ਕੋਈ ਗੱਲ ਹੋ ਜਾਂਦੀ ਹੈ, ਕਿੱਥੇ ਨੀ ਹੁੰਦੀ, ਤੁਹਾਡੇ ਘਰ ਨਹੀਂ ਹੁੰਦੀ ਜਾਂ ਸਾਡੇ ਘਰ ਨਹੀਂ ਹੁੰਦੀ। ਤੇ ਜੇ ਆਪਾਂ ਉਹਨੂੰ ਏਦਾਂ ਬਹਿ ਕੇ ਸਮਝਾਈਏ ਕਿ ਪੁੱਤ ਅੱਜ ਗਲਤੀ ਕੀਤੀ, ਅੱਜ ਤੋਂ ਗਾਂਹ ਗਲਤੀ ਨਹੀਂ ਕਰਨੀ, ਤੁਹਾਨੂੰ ਪਤਾ ਵਾ ਕਿ ਅਸੀਂ ਆਪਣੇ ਪੁੱਤ ਨੂੰ ਕਿਹਾ ਜਾਂ ਨਹੀਂ ਕਿਹਾ? ਤੁਸੀਂ ਚੁੱਕ ਕੇ ਮੇਰੇ ਮੁੰਡੇ ਨੂੰ ਥਾਣੇ ਦੀਆਂ ਧਮਕੀਆਂ ਦੇਣ ਡਏ ਜੇ। ਤੁਸੀਂ ਜਾਪਦਾ ਕਿ ਸਾਨੂੰ ਸਮਝਦੇ ਜੇ ਤੁਸੀਂ ਕਿਸੇ ਦੇ ਜੋਗੇ ਨਹੀਂ ਗੇ, ਸਾਨੂੰ ਸਾਰਾ ਪਤਾ ਵਾ। ਅਜੇ ਅਸੀਂ ਗੱਲ ਨਹੀਂ ਨਾ ਕਰਦੇ ਤੇ ਤੁਸੀਂ ਤਾਂ ਸਾਨੂੰ ਸ਼ਦਾਈ ਬਣਾਤਾ ਵਾ।
ਭੈਣ ਜੀ ਸਾਹ ਲੈ ਲਓ ਤੇ ਮੇਰੀ ਗੱਲ ਵੀ ਸੁਣ ਲਓ ਧਿਆਨ ਦੇ ਨਾਲ। ਹੈਂ ਨਾ ਮੇਰੀ ਗੱਲ ਸੁਣੋ, ਹੱਥ ਚੁੱਕਣ ਦਾ ਕੀ ਮਤਲਬ ਹੋਇਆ? ਓਦਾਂ ਨਹੀਂ ਪਿਆਰ ਨਾਲ ਗੱਲ ਕੀਤੀ ਜਾ ਸਕਦੀ? ਕੀ ਹੋ ਗਿਆ ਜੇ ਮੇਰੀ ਧੀ ਦੇ ਨੰਬਰ ਨਹੀਂ ਆਏ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਤੁਸੀਂ ਉੱਤੇ ਹੱਥ ਚੁੱਕਣ ਡੈ ਪੋਗੇ ਹੁਣ। ਇਹ ਨਹੀਂ ਮੈਂ ਬਰਦਾਸ਼ਤ ਕਰ ਸਕਦੀ, ਤੁਹਾਨੂੰ ਮੈਂ ਦੱਸ ਦਿੰਨੀ ਆ।
ਭੈਣ ਜੀ ਇੱਕ ਤੁਹਾਨੂੰ ਮੈਂ ਗੱਲ ਦੱਸ ਦਿੰਦੀ ਆ, ਜਦੋਂ ਮਾਵਾਂ ਆਪਣੀਆਂ ਧੀਆਂ ਦੇ ਘਰਾਂ ਵਿੱਚ ਦਖਲਅੰਦਾਜ਼ੀਆਂ ਦੇਣ ਨਾ ਤੇ ਕਦੀ ਧੀਆਂ ਵੱਸਦੀਆਂ ਨੀ ਗੀਆਂ।
ਕੋਈ ਗੱਲ ਨਹੀਂ ਭੈਣ ਜੀ, ਤੁਹਾਨੂੰ ਮੈਨੂੰ ਸਮਝਾਉਣ ਦੀ ਕੋਈ ਲੋੜ ਨਹੀਂ ਗੀ, ਮੈਨੂੰ ਸਮਝ ਵਾ ਕਿ ਧੀ ਮੇਰੀ ਕਿੱਦਾਂ ਵਸਣੀ ਆ।
ਤੇ ਨਾਲੇ ਭੈਣ ਜੀ ਰਹਿ ਗਈ ਗੱਲ ਕੁੜੀ ਦੇ ਬਾਹਰ ਦੀ, ਆਪਾਂ ਦੋ ਵਾਰੀ ਪੈਸੇ ਲਾਤੇ ਆ, ਦੋ ਤਿੰਨ ਵਾਰੀ ਆਈਲੈਟਸ ਵੀ ਕਰਾਈ ਆ, ਨਹੀਂ ਉਹਦਾ ਕੰਮ ਹੁੰਦਾ, ਅਸੀਂ ਹੁਣ ਫਾਹ ਲੈ ਲਈਏ।
ਤੇ ਕਿਉਂ, ਤੁਹਾਡਾ ਫਰਜ਼ ਬਣਦਾ ਵਾ ਕਰਾਉਣ ਦਾ, ਠੀਕ ਆ? ਜਿੱਦਣ ਤੁਸੀਂ ਵਿਆਹ ਕਰਨਾ ਸੀਗਾ ਤਰਲੇ ਮਾਰਦੇ ਫਿਰਦੇ ਸੀਗੇ ਵੀ ਇੱਕ ਵਾਰੀ ਸਾਨੂੰ ਰਿਸ਼ਤਾ ਦੇ ਦਿਓ, ਅਸੀਂ ਆਪੇ ਪੈਸੇ ਲਾਵਾਂਗੇ ਸਾਰੇ, ਤੇ ਹੁਣ ਕੀ ਹੋ ਗਿਆ ਤੁਹਾਨੂੰ?
ਇਹ ਹਾਂ ਕਿੱਦਾਂ ਦੀਆਂ ਗੱਲਾਂ ਕਰਦੇ, ਅਸੀਂ ਤਰਲੇ ਮਾਰਦੇ, ਕੀ ਗੱਲ ਸਾਡੇ ਕੋਲ ਕੀ ਨੀ, ਸਭ ਕੁਛ ਸਾਨੂੰ ਰੱਬ ਨੇ ਦਿੱਤਾ ਜੀ।
ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰ ਉਦੋਂ ਤੁਸੀਂ ਤਰਲੇ ਮਾਰਦੇ ਸੀ, ਅੱਜ ਭਾਵੇਂ ਤੁਸੀਂ ਸੌ ਵਾਰੀ ਮੁੱਕਰ ਜਾਓ, ਹੱਦ ਹੋ ਗਈ ਤੁਹਾਡੇ ਵਾਲੀ।
ਤੇ ਜੇ ਭੈਣ ਜੇ ਭੈਣ ਜੀ ਮੇਰੀ ਸੁਣੋ ਗੱਲ, ਵੱਧ ਘੱਟ ਬੋਲਣ ਦੀ ਕੋਈ ਲੋੜ ਨਹੀਂ। ਸਾਡਾ ਪੁੱਤ ਵਾ ਤੇ ਸਾਡੀ ਨੂੰਹ ਵਾ, ਅਸੀਂ ਚੰਗਾ ਕਰੀਏ ਮਾੜਾ ਕਰੀਏ ਤੁਹਾਡਾ ਕੋਈ ਮਤਲਬ ਨਹੀਂ ਸਾਡੇ ਘਰ ਦੀ ਗੱਲ ਵਿੱਚ ਬੋਲਣ ਦਾ।
ਮੇਰੀ ਸੁਣ ਲਓ ਭੈਣ ਜੀ ਗੱਲ, ਆਪਾਂ ਕੁੜੀ ਵਿਆਹੀ ਆ, ਆਪਾਂ ਤੁਹਾਨੂੰ ਮੁੱਲ ਨਹੀਂ ਗੀ ਦਿੱਤੀ ਵੀ ਜੋ ਤੁਸੀਂ ਮਰਜ਼ੀ ਕਰੋਗੇ।
ਮੇਰੀ ਸੁਣੋ ਗੱਲ, ਬਿਲਕੁਲ ਸਾਡੇ ਵੱਲੋਂ ਚਿੱਟਾ ਜਵਾਬ ਜੇ, ਆਪਾਂ ਕੁੜੀ ਨਹੀਂ ਜੇ ਘੱਲਣੀ। ਸਾਡੇ ਘਰ ਸਾਰਾ ਕੁਛ ਹੈਗਾ, ਅਸੀਂ ਸਾਡਾ ਨੂੰਹ ਪੁੱਤ ਘਰ ਰਹਿਣਗੇ, ਕਮਾਈ ਕਰਨਗੇ ਤੇ ਆਪਣਾ ਕਮਾਉਣ ਤੇ ਖਾਣ, ਬਸ। ਦੂਜੀ ਵਾਰੀ ਸਾਨੂੰ ਕਹਿਣ ਦੀ ਕੋਈ ਲੋੜ ਨਹੀਂ ਹੈਗੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਲੈਣ ਦਾ ਟਾਈਮ, ਤੁਹਾਨੂੰ ਮੈਂ ਦੱਸੂਗੀ ਨਾ ਵੀ ਕਹਿਣ ਦੀ ਲੋੜ ਹੈਗੀ ਕਿ ਨਹੀਂ ਹੈਗੀ। ਹੁਣ ਪਹਿਲ ਤੁਸੀਂ ਕੀਤੀ ਆ।
ਤੇ ਜਿਹੜਾ ਤੁਸੀਂ ਜਿਹੜਾ ਤੁਸੀਂ ਕੱਲ ਨੂੰ ਦੱਸਣਾ ਅੱਜ ਹੀ ਦੱਸੋ।
ਕੋਈ ਗੱਲ ਨਹੀਂ ਭੈਣ ਜੀ,
ਕੀ ਗੱਲ ਤੁਹਾਡੇ ਕੋਲ ਪੈਸੇ ਲੈ ਕੇ ਖਾਧੇ ਨੇ?
ਨਾ ਲੱਗ ਜੂਗਾ ਪਤਾ ਤੁਹਾਨੂੰ।
ਨਹੀਂ ਪਤਾ ਕਾਹਦਾ ਤੁਸੀਂ ਹੁਣ ਦੱਸਣਾ? ਅਸੀਂ ਤੁਹਾਡੇ ਕੋਲ ਕੋਈ ਚੀਜ਼ ਮੰਗੀ ਆ ਜਾਂ ਕੋਈ ਦਾਜ ਦਾਉਣ ਮੰਗਿਆ ਵਾ? ਅਸੀਂ ਆਪਣੇ ਇਹੋ ਤੁਹਾਨੂੰ ਕਿਹਾ ਸਾਨੂੰ ਧੀ ਧੀ ਚਾਹੀਦੀ ਆ। ਅੱਜ ਤੁਹਾਨੂੰ ਗੱਲਾਂ ਆਉਣ ਲੱਗ ਪਈਆਂ, ਤੁਸੀਂ ਕਿਤੇ ਕਰਦੇ ਹੋਰ ਥਾਂ ਤੇ, ਤੁਹਾਨੂੰ ਅਗਲੇ ਦੱਸਦੇ ਵੀ ਦਾਜ ਦਾਉਣ ਕਿੱਦਾਂ ਲਈਦਾ ਵਾ।
ਲੈ ਹੱਦ ਹੋ ਗਈ ਤੁਹਾਡੇ ਵਾਲੀ।
ਹੈਂ ਰੁਪਈਏ ਦੀ ਤੁਸੀਂ ਕਿਤੇ ਉਹ ਗੱਲ ਕਿਤੇ ਕੰਮ ਨਹੀਂ ਕੀਤਾ ਹੈਗਾ ਕੋਈ, ਤੁਹਾਨੂੰ ਪਤਾ ਵਾ ਕੋਈ ਆਪਣੇ ਕਿਤੇ ਜਵਾਈ ਵਾਸਤੇ ਇੱਕ ਛਾਪ ਹੀ ਬਣਾ ਲੈਣੀ।
ਲੈ ਦੱਸ ਆਵੇ ਹੁਣ,
ਗੱਲਾਂ ਕਰਦੇ ਜੇ ਤੁਹਾਡੇ ਦਿਲ 'ਚ ਅਸੀਂ ਸਾਨੂੰ ਪਤਾ ਕੋਈ ਨਹੀਂ, ਸਾਨੂੰ ਸਾਰਾ ਪਤਾ, ਅਸੀਂ ਤਾਂ ਸਿਰਫ ਆਪਣੇ ਪੁੱਤ ਦਾ ਘਰ ਵਸਾਉਣ ਡਏ।
ਲੈ ਆ ਫੋਨ ਕੱਟਤਾ ਹੁਣ, ਹੱਦ ਹੋ ਗਈ ਆ। ਤੁਸੀਂ ਛਾਪ ਨਹੀਂ ਪਾਈ, ਤੁਸੀਂ ਆਹ ਨਹੀਂ ਕੀਤਾ ਹੈ। ਮੇਰੀ ਧੀ ਨੂੰ ਹੁਣ ਮਿਹਣੇ ਵੱਜਣ ਲੱਗੇ ਆ ਉੱਥੇ। ਮੈਂ ਤਾਂ ਕਦੀ ਸੋਚਿਆ ਨਹੀਂ, ਹੁਣ ਮੈਨੂੰ ਮਿਹਣੇ ਮਾਰਨ ਡੈ ਪਈ ਆ।
ਉਹ ਕੀ ਉਹ ਕੀ ਗੱਲ ਸੁੱਖ ਵਾ, ਬੜਾ ਰੋਣ ਡਈ ਉੱਚੀ ਉੱਚੀ?
ਇੰਨੀਆਂ ਗੱਲਾਂ। ਸੁੱਖ ਕਾਹਦੀ ਆ?
ਹਾਂ,
ਤੁਸੀਂ ਕਹਿੰਦੇ ਸੀ ਨਾ ਆਪਣੀ ਜ਼ੁਬਾਨ ਅੰਦਰ ਰੱਖਿਆ ਕਰ, ਕਿਤੇ ਮਾੜਾ ਚੰਗਾ ਨਾ ਬੋਲ ਕਿਸੇ ਨੂੰ। ਵੇਖ ਲਓ, ਅੱਜ ਤੁਹਾਡੀ ਕੁੜਮਣੀ ਨੇ ਫੋਨ ਕਰਕੇ ਮੇਰੀ ਡੰਡ ਲਾਤੀ ਡੰਡ, ਮੇਰੇ ਪੱਲੇ ਕੁਛ ਨਹੀਂ ਛੱਡਿਆ ਉਹਨੇ। ਆਂਦੀ ਤੁਸੀਂ ਆਪਣੀ ਕੁੜੀ ਨੂੰ ਦਾਜ ਨਹੀਂ ਦਿੱਤਾ, ਤੁਸੀਂ ਕਿਤੇ ਛਾਪ ਨਹੀਂ ਪਾਈ ਇੱਕ ਕਿਤੇ, ਤੁਹਾਡੇ ਕੋਲ ਹੈ ਹੀ ਕੁਛ ਨਹੀਂ, ਤੁਸੀਂ ਭੁੱਖੇ, ਤੁਸੀਂ ਨੰਗੇ। ਮੇਰੀ ਬੜੀ ਬੇਇੱਜ਼ਤੀ ਕੀਤੀ ਉਹਨੇ।
ਨਹੀਂ ਮੇਰੀ ਗੱਲ ਸੁਣ, ਜਦੋਂ ਗੱਲ ਪਹਿਲੋਂ ਹੋ ਗਈ ਵੀ ਅਸੀਂ ਦੇਣਾ ਦੇਣਾ ਕੱਖ ਨਹੀਂ ਤੇ ਫਿਰ ਕਾਹਦੀ ਗੱਲ ਵਾ?
ਅੱਜ ਫੋਨ ਕਰਕੇ ਤੇ ਮੇਰੀ ਇੰਨੀ ਬੇਇੱਜ਼ਤੀ ਕਰ ਛੱਡੀ ਉਹਨੇ। ਉਹਨੇ ਇੱਕ ਵਾਰੀ ਨਹੀਂ ਸੋਚਿਆ ਹੈ ਵੀ ਨਵ ਦੀ ਮਾਂ ਵਾ, ਦਸ ਪੜ੍ਹੀ ਲਿਖੀ ਧੀ ਉਹਦੀ, ਇੰਨੀ ਪੜ੍ਹਾਈ, ਆਪਾਂ ਇੰਨਾ ਪੈਸਾ ਲਾਇਆ, ਉਹ ਕਿਸੇ ਕੰਮ ਨਹੀਂ ਆਇਆ, ਖੂਹ ਚ ਪਾਤਾ ਸਾਰਾ ਕੁਛ ਉਹਨਾਂ ਨੇ।
ਉਹ ਮੈਨੂੰ ਗੱਲ ਤੇ ਦੱਸ ਵੀ ਗੱਲ ਹੋਈ ਕੀ ਆ?
ਗੱਲ ਕਾਹਦੀ ਹੋਣੀ ਆ? ਗੱਲ ਉਹੀ ਮੁੰਡੇ ਨੇ ਜਾ ਕੇ ਦੱਸਤਾ ਹੋਣਾ ਵਾ ਵੀ ਮੈਨੂੰ ਗੱਲਾਂ ਬੜੀਆਂ ਕੀਤੀਆਂ ਵਾ, ਬਸ ਇਸੇ ਵਿੱਚ ਹੀ ਆਣ ਕੇ ਤੇ ਫੋਨ ਦਾ ਪਈ ਕਰਨ ਦਾ ਵਾ। ਹੱਦ ਹੋ ਗਈ ਇਹਦੇ ਵਾਲੀ।
ਉਹ ਮੇਰੀ ਗੱਲ ਸੁਣ ਲੈ ਪਹਿਲੋਂ, ਤੂੰ ਇੱਥੇ ਪਿੰਦਰ ਨੂੰ ਕਿੰਨੀਆਂ ਗੱਲਾਂ ਕੀਤੀਆਂ ਵਾ ਤੇ ਇਸ ਗੁੱਸਾ ਤਾਂ ਉਹਦੀ ਮਾਂ ਨੂੰ ਹੋਣਾ ਹੀ ਹੋਣਾ, ਤੇ ਉਹਨੇ ਕਰਤੀਆਂ ਇੱਕ ਦੋ ਤੇ ਫਿਰ ਕੀ ਉੱਥੇ ਘਾਘਰਾ ਗਈ ਹੋਈ?
ਹਾਏ ਹਾਏ ਕੀ ਕਿਹਾ ਜੇ, ਆਖਰ ਆਈ ਨਹੀਂ ਤੱਕ। ਉਹਨੇ ਸਾਡੀ ਗਰੀਬੀ ਦਾ ਪੂਰਾ ਮਜ਼ਾਕ ਉਡਾਇਆ ਵਾ, ਪਤਾ ਤੁਹਾਨੂੰ ਕਿੰਨੀਆਂ ਗੱਲਾਂ ਕੀਤੀਆਂ ਵਾ। ਮੈਨੂੰ ਤਾਂ ਬੋਲਣ ਜੋਗੀ ਨਹੀਂ ਛੱਡਿਆ ਉਹਨੇ। ਹੁਣ ਤੁਹਾਨੂੰ ਕਿੱਦਾਂ ਦੱਸਾਂ ਮੈਂ, ਲਾਗੇ ਬੈਠੇ ਹੁੰਦੇ ਨਾ ਫੇਰ ਤੁਹਾਨੂੰ ਪਤਾ ਲੱਗਣਾ ਸੀਗਾ ਵੀ ਕਿੰਨੀਆਂ ਗੱਲਾਂ ਕੀਤੀਆਂ ਤਾਂ ਉਹਦਾ ਜਵਾਬ ਕਿੱਦਾਂ ਦੇਣਾ ਵਾ। ਹੁਣ ਕੋਈ ਹੱਲ ਲੱਭੋ ਇਹ ਗੱਲ ਦਾ। ਮੇਰੀ ਇੰਨੀ ਬੇਇੱਜ਼ਤੀ ਕੀਤੀ, ਇੰਨੀ ਬੇਇੱਜ਼ਤੀ ਕੀਤੀ ਆ ਨਾ, ਮੇਰੇ ਕੋਲ ਬਰਦਾਸ਼ਤ ਨਹੀਂ ਹੋਣ ਡਈ।
ਹੱਦ ਕਾਹਦੀ ਵੀ ਆਪਣੀ ਜ਼ਬਾਨ ਅੰਦਰ ਰੱਖੀ ਦੀ ਹੁੰਦੀ ਆ ਨਾ, ਉਹਨੇ ਕੀ ਪਤਾ ਜਾ ਕੇ ਕੀ ਕੀ ਦੱਸਿਆ ਆਪਣੀ ਮਾਂ ਨੂੰ।
ਹੱਦ ਹੀ ਹੋਈ ਸਾਰੇ ਟੱਬਰ ਦੀ।
ਜਾਣ ਦਿਆ ਕਰ, ਹਾਂ ਕੰਮ ਛੱਡ, ਜਾਂ ਕੋਈ ਰੋਟੀ ਪਾਣੀ ਦਾ ਵੇਖ ਕਿਹੜੇ ਕੰਮੀ ਲੱਗੀ ਆ।
ਰੋਟੀ ਪਾਣੀ ਸੁੱਝਣ ਡੇ ਇਹਨਾਂ ਨੂੰ। ਇੱਥੇ ਮੇਰੀ ਬੇਇੱਜ਼ਤੀ ਕਰਕੇ ਉੱਪਰ ਮੇਰੇ ਰਹਿਣ ਫੱਕਾ ਨੀ ਦਿੱਤਾ ਉਹਨੇ, ਤੇ ਰੋਟੀ ਪਾਣੀ ਛਵੇਖ ਜਾ ਕੇ ਵੇਨੀ ਰੋਟੀ ਪਾਣੀ।
ਹਾਏ ਹਾਏ, ਬੜੀ ਆਵਾਜ਼ ਆਉਂਦੀ ਮੰਮੀ ਦੇ ਬੋਲਣ ਦੀ। ਕੀ ਗੱਲ ਹੋ ਗਈ? ਇਹ ਤੇ ਰੋਈ ਜਾਣ ਡਈ ਆ। ਜੇ ਮੈਂ ਗਈ, ਮੈਨੂੰ ਤੇ ਉਹਨੇ ਓਦਾਂ ਪੈ ਜਾਣਾ ਵਾ। ਏਦਾਂ ਕਰਨੀ ਆ, ਜਸਪਿੰਦਰ ਨੂੰ ਦੱਸਣੀ ਆ ਨਾ ਭਲਾ ਕੀ ਹੋਇਆ, ਵੇਖੋ ਜਾ ਕੇ।
ਮੇਰੀ ਗੱਲ ਸੁਣ ਲਾ, ਤੂੰ ਕਿਹੜੀ ਘੱਟ ਵਾ? ਜੇ ਦੋ ਚਾਰ ਤੂੰ ਸੁਣਾਈਆਂ, ਦੋ ਚਾਰ ਉਹਨੇ ਸੁਣਾਤੀਆਂ, ਤੇ ਗੱਲ ਕੱਖ ਨਹੀਂ ਗੀ, ਤੇ ਚੁੱਪ ਕਰਕੇ ਨਾਲ ਮਾਰਨਾ ਪਈਦਾ ਹੁੰਦਾ ਵਾ, ਠੀਕ ਆ? ਉਹੋ ਹੀ ਗੱਲ, ਮੈਂ ਕਿਹਾ ਪਤਾ ਨੀ ਕੀ ਇੱਥੇ ਹਨੇਰੀ ਆ ਗਈ ਆ।
ਬਸ ਇਹਨਾਂ ਦਾ ਤੇ ਆਹੋ ਹੀ ਹਾਲ ਰਿਹਾ। ਇਹਨਾਂ ਇੱਕ ਵਾਰੀ ਮੇਰੇ ਵੱਲ ਦੀ ਗੱਲ ਨਹੀਂ ਕਰਨੀ ਵੀ ਜਾਂ ਤੂੰ ਰੋਣ ਡਈ ਆ ਜਾਂ ਕੀ ਗੱਲ ਵਾ। ਨਾ ਮਤਲਬ ਹੀ ਕੋਈ ਨਹੀਂ ਆ। ਉਹਦੀ ਸੱਸ ਬੜੀ ਚੰਗੀ ਆ ਹਨਾ। ਕੋਈ ਨਹੀਂ, ਉਹਨੂੰ ਤਾਂ ਮੱਤ ਮੈਂ ਦਊਂਗੀ ਨਾ ਚੱਜ ਨਾਲ ਜਰਾ ਕੁ ਵੀ ਕਿੱਦਾਂ ਕਿਸੇ ਦੇ ਘਰ ਫੋਨ ਕਰੀਦਾ ਵਾ।
ਮੇਰੀ ਗੱਲ ਸੁਣੋ।
ਕੀ ਹੋਇਆ ਵਾ?
ਉਹ ਨਾ ਅੰਦਰ ਮੰਮੀ ਨਾ ਬੜਾ ਰੋਣ ਡਈ ਆ, ਉੱਚੀ ਉੱਚੀ ਬੋਲਣ ਡਈ ਆ ਤੇ ਡੈਡੀ ਵੀ ਭੱਜ ਕੇ ਗਏ ਆ।
ਹਾਂ। ਹਾਂ।
ਪਤਾ ਨਹੀਂ ਕੀ ਗੱਲ ਹੋ ਗਈ ਆ।
ਤੂੰ ਗਈ ਨੀ ਅੰਦਰ?
ਮੈਂ ਤੁਹਾਨੂੰ ਪਤਾ ਮੈਂ ਕਾਹਤੋਂ ਜਾਣਾ ਵਾ?
ਹਾਂ।
ਮੇਰੇ ਨਾਲ ਅੱਗੇ ਬੜੀ ਬਣਦੀ ਮੰਮੀ ਦੀ। ਮੈਂ ਗਈ ਤੇ ਉਹਨੇ ਓਦਾਂ ਮੈਨੂੰ ਪੈ ਜਾਣਾ ਵਾ। ਜਾਓ ਹਾਂ ਤੁਸੀਂ ਭਲਾ ਕੀ ਗੱਲ ਹੋਈ।
ਜਾਨਾ ਤੂੰ ਦੱਸਣ ਹੀ ਆਈ ਸੀ।
ਤੇ ਲੈ ਦੱਸ, ਉਦੋਂ ਦਾ ਨੀ ਇਹਨਾਂ ਨੂੰ ਪਤਾ ਲੱਗਾ ਕੀ ਕਹਿੰਦੀ ਮੈਨੂੰ।
ਵੇਖ ਲਾ ਗੁਰਲੀਨ ਦਾ ਵੀ ਹਾਲ, ਨਿਆਣੇ ਨੂੰ ਇਕੱਲੇ ਨੂੰ ਛੱਡਿਆ ਵਾ। ਗੁਰਲੀਨ, ਇੱਕ ਤੇ ਨਾ ਏਸੀ ਵੀ ਆ, ਗੁਰਲੀਨ ਨੇ ਕਦੇ ਬੰਦ ਕਰਨਾ ਹੀ ਨਹੀਂ ਆ।
ਆ ਜਾਓ, ਮੈਂ ਇੱਧਰ ਜੇ ਸਫਾਈਆਂ ਕਰਨ ਡਈ ਆ।
ਗੁਰਲੀਨ ਯਾਰ, ਸਫਾਈਆਂ ਬਾਅਦ ਚ ਵੀ ਹੋ ਸਕਦੀਆਂ ਸੀ, ਉਹ ਮੁੰਡੇ ਨੂੰ ਤੂੰ ਇਕੱਲਾ ਉਧਰ ਛੱਡਿਆ ਵਾ।
ਹਾਂਜੀ। ਫਿਰ ਕੀ ਹੈ ਯਾਰ, ਹੁਣ ਮੈਂ ਨਾਲ ਨਾਲ ਥੋੜਾ ਇਹਨੂੰ ਚੁੱਕੀ ਫਿਰਨਾ ਵਾ। ਸੁੱਤਾ ਸੀ ਤੇ ਮੈਂ ਚੱਲ ਸੁੱਤਾ ਰਹਿਣ ਦੇ।
ਓਏ ਉਹ ਤੇ ਗੱਲ ਹੈਗੀ ਆ, ਫਿਰ ਵੀ ਅਜੇ ਬੱਚਾ ਨਿਆਣਾ ਵਾ, ਲਾਗੇ ਰਹੀਦਾ ਵਾ। ਜੇ ਆਪ ਮੰਨ ਲਓ ਇੱਧਰ ਉੱਧਰ ਜਾਣਾ ਹੁੰਦਾ ਤੇ ਕਿਸੇ ਨੂੰ ਲਾਗੇ ਭਾਲ ਦਿਆ ਕਰ। ਜੇ ਗੁਰਲੀਨ ਤੂੰ ਕੋਈ ਕੰਮ ਕਾਰ ਕਰਨਾ ਹੁੰਦਾ ਤੇ ਮੈਨੂੰ ਦੱਸ ਦਿਆ ਕਰ, ਮੈਂ ਵੀ ਵਿਹਲਾ ਵਾਂ, ਦਸ ਮਿੰਟ ਲਾਗੇ ਬਹਿ ਜੇ ਬੱਚੇ ਦੇ, ਕੱਲਾ ਨੀ ਬਹੁ ਛੱਡੀਦਾ ਹੀਦਾ। ਤੇ ਨਾਲੇ ਇੱਕ ਗੱਲ ਹੋਰ ਆ, ਜਿੱਦਾਂ ਤੂੰ ਏਸੀ ਚੌਵੀ ਘੰਟੇ ਛੱਡ ਛੱਡਦੀ ਆ ਨਾ, ਇਹ ਆਪਣੀ ਸਿਹਤ ਲਈ ਵੀ ਹਾਨੀਕਾਰਕ ਆ ਤੇ ਬੱਚੇ ਲਈ ਤੇ ਹੈ ਹੀ ਹੈ ਵਾ, ਕਿਉਂਕਿ ਇਹ ਛੋਟਾ ਵਾ ਬੱਚਾ। ਏਦਾਂ ਨਾ ਕਰਿਆ ਕਰ। ਹੁਣ ਬਰਸਾਤੀ ਮੌਸਮ ਆ, ਹੁਣ ਮੰਨ ਲਾ ਵੀ ਘਰੋਂ ਜਾਵਾਂਗੇ ਏਦਾਂ ਏਸੀ ਚੋਂ, ਰਾਹ ਸਕੂਟਰੀ ਤੇ ਧੁੱਪ ਵੀ ਪੈਣੀ ਹੈ, ਸਾਰਾ ਕੁਝ ਹੋਣਾ ਵਾ ਤੇ ਏਦਾਂ ਬੱਚਾ ਬਿਮਾਰ ਹੋ ਜਾਊਗਾ ਤੇ ਨਾਲੇ ਤੇਰੀ ਸਿਹਤ ਲਈ ਵੀ ਅਜੇ ਸਖਤ ਮਨਾ ਵਾ।
ਜੇ ਮੈਂ ਏਸੀ ਬੰਦ ਕਰਦਾ ਨਾ ਤਾਂ ਉਸੇ ਵੇਲੇ ਉਹ ਰੋਣ ਡੈ ਪੈਂਦਾ, ਉਹਨੂੰ ਪਤਾ ਲੱਗ ਜਾਂਦਾ ਜਿੱਦਾਂ।
ਉਹ ਇਹੋ ਤੇ ਗੱਲ ਮੈਂ ਤੈਨੂੰ ਸਮਝਾਉਣ ਡਿਆ ਵਾਂ ਵੀ ਜੇ ਅੱਜ ਉਹ ਇਹ ਚੀਜ਼ ਮਹਿਸੂਸ ਕਰਨ ਡਿਆ ਪਿਆ ਤੇ ਕੱਲ ਨੂੰ ਉਹਨੇ ਮੁੜ ਕੇ ਸਕੂਲੇ ਵੀ ਜਾਇਆ ਕਰਨਾ, ਉੱਥੇ ਤੇਰੇ ਕੋਲ ਗਰਮੀ ਨਹੀਂ ਝੱਲਿਆ ਜਾਇਆ ਕਰਨੀ ਤੇ ਫਿਰ ਫਿਰ ਤੇ ਬਿਮਾਰ ਹੀ ਰਿਹਾ ਕਰੂਗਾ। ਬਹੁ ਇਹਨਾਂ ਚੀਜ਼ਾਂ ਨੂੰ ਸਮਝੀਦਾ ਵਾ, ਬੱਚੇ ਨੂੰ ਬਹੁਤਾ ਨਹੀਂ ਸੋਲ ਕਰੀਦਾ ਹੈਗਾ। ਗਰਮੀ ਸਰਦੀ ਦੋਵੇਂ ਬੱਚੇ ਨੂੰ ਵੇਖਣੀ ਜ਼ਰੂਰੀ ਹੈ।
ਤੇ ਕੋਈ ਗੱਲ ਨਹੀਂ, ਮੈਂ ਕੀ ਕਰਾਂ, ਉਹ ਸਤਾਉਂਦਾ ਹੀ ਬੜਾ ਵਾ। ਮੈਂ ਨਹੀਂ ਚੱਲ ਘੜੀ ਸੌਂ ਹੀ ਜਾਇਆ ਕਰੇ।
ਐਵੇਂ ਨਾ ਨਗੇਲੀ ਕਰਿਆ ਕਰ ਤੇ ਨਾਲੇ ਹੋ ਫਿਰ ਤਿਆਰ ਚੱਲੀਏ।
ਕੋਈ ਗੱਲ ਨਹੀਂ, ਚੱਲ ਜਾਣੇ ਆ। ਮੇਰੀ ਆਹ ਬਸ ਰਹਿ ਗਿਆ ਸਾਫ਼ ਕਰਨ ਵਾਲਾ ਸ਼ੋਕੇਸ ਤੇ ਕਰ ਲਾਂ ਮੈਂ।
ਓਏ ਅੱਜ ਹੀ ਕਿਤੇ ਸਫਾਈ ਕਰਕੇ ਜਾਣਾ ਸੀ ਆਪਾਂ ਦੋਵਾਂ ਨੇ ਤੇ ਚੱਲ ਜਾਣਾ ਵਾ ਗੇਟ ਮਾਰ ਕੇ, ਤੇ ਮਗਰੋਂ ਕਿੰਨੇ ਆਉਣਾ ਵਾ ਇੱਥੇ? ਤੇ ਜਿੱਦਣ ਆਉਣਾ ਵਾ ਫੇਰ ਆਉਂਦੇ ਨੂੰ ਘੱਟਾ ਮਿੱਟੀ ਤੋਂ ਉਦਾਂ ਹੀ ਪਿਆ ਹੋਣਾ ਵਾ।
ਤੇ ਕੋਈ ਗੱਲ ਨਹੀਂ, ਕਾਹਤੋਂ ਖਿਜਣ ਡੇ? ਕੰਮ ਤੇ ਮੈਂ ਡਈ ਆ।
ਤੂੰ ਨਾ ਹਮੇਸ਼ਾ ਗੁਰਲੀਨ ਜਦੋਂ ਕਿਤੇ ਜਾਣਾ ਹੁੰਦਾ ਨਾ, ਉਦੋਂ ਹੀ ਤੂੰ ਕਹਿਣਾ ਕੋਈ ਨਾ ਕੋਈ ਕੱਢਣਾ ਹੁੰਦਾ ਵੀ ਜਾਂ ਮੇਰਾ ਸੂਟ ਆਉਣ ਵਾਲਾ ਵਾ ਜਾਂ ਆਹ ਵਾ, ਕੋਈ ਨਾ ਕੋਈ ਤੈਨੂੰ ਉਦੋਂ ਹੀ ਸਾਰੇ ਕੰਮ ਨਿਕਲਣੇ ਹੁੰਦੇ ਆ। ਉਹ ਮੇਰੇ ਕਹਿਣ ਤੋਂ ਭਾਵ ਇਹ ਆ ਵੀ ਜੇ ਆਪਾਂ ਜਾਣਾ ਹੀ ਆ ਤੇ ਠੰਡੇ ਠੰਡੇ ਜਾਂਦੇ ਆ ਕਿ ਜ਼ਰੂਰੀ ਸ਼ਿਖਰ ਦੁਪਹਿਰ ਚੜਾ ਕੇ ਜਾਣਾ ਵਾ? ਤੇ ਨਾਲੇ ਇੱਕ ਗੱਲ ਹੋਰ, ਜੇ ਮਸਾ ਲੇਟ ਜਾਣਾ ਹੁੰਦਾ ਤੇ ਮੈਨੂੰ ਪਹਿਲਾਂ ਦੱਸਿਆ ਕਰ, ਮੈਨੂੰ ਤੂੰ ਸਵੇਰੇ ਤਿਆਰ ਕਰਕੇ ਬਾਹਰ ਛੱਡਣੀ ਆ ਤੇ ਆਪ ਤੂੰ ਗਿਆਰਾਂ ਵਜੇ ਤਿਆਰ ਹੋਣਾ ਹੁੰਦਾ ਵਾ।
ਗੱਲਾਂ ਤਾਂ ਬੜੀਆਂ ਕਰਦੇ ਆ, ਮੈਨੂੰ ਪੁੱਛ ਕੇ ਵੇਖੋ, ਨਿਆਣਾ ਵੀ ਸਾਂਭਣਾ ਪੈਂਦਾ ਵਾ ਤੇ ਘਰ ਦਾ ਵੀ ਸਾਰਾ ਕਰਨਾ ਪੈਂਦਾ ਵਾ। ਮੈਂ ਸਗੋਂ ਕਿਹਾ ਵੀ ਕੋਈ ਕੰਮ ਵਾਲੀ ਲੱਭ ਜੇ ਤੇ ਕੰਮ ਵਾਲੀ ਵੀ ਨਹੀਂ ਆਉਂਦੀ। ਮੈਂ ਤੇ ਕਿਹਾ ਵੀ ਚੱਲ ਪੰਜ ਸੌ ਹਜ਼ਾਰ ਵੱਧ ਦੇ ਦਿਆ ਕਰਾਂਗੇ।
ਕਿਉਂ ਨਹੀਂ ਨਿਕਲਣ ਡੀਆਂ ਗੱਲਾਂ ਮੇਰੇ ਦਿਮਾਗ ਵਿੱਚੋਂ? ਉਹੀ ਬਾਰ-ਬਾਰ, ਉਹੀ ਬਾਰ-ਬਾਰ ਉਹਦੀ ਸੱਸ ਦੇ ਤਾਨੇ ਉਹੀ ਮੇਰੇ ਦਿਮਾਗ 'ਚ ਘੁੰਮਣ ਡਏ ਆ। ਉਹ ਗੱਲਾਂ ਮੈਨੂੰ ਭੁੱਲਣ ਨਹੀਂ ਡਈਆਂ। ਕਹਿੰਦੀ ਕੀ ਕਰ ਲੋਗੇ ਤੁਸੀਂ? ਕੋਈ ਗੱਲ ਨਹੀਂ ਜੀਵਨ, ਹੁਣ ਤੈਨੂੰ ਕੁਛ ਨਾ ਕੁਛ ਕਰਨਾ ਹੀ ਪੈਣਾ। ਸੋਚ ਹੁਣ, ਸੋਚ। ਕੋਈ ਗੱਲ ਨਹੀਂ, ਹੁਣ ਉਹ ਕਰੂੰਗੀ ਜਿਹੜਾ ਅੱਜ ਤੱਕ ਕਿਸੇ ਨੇ ਨਹੀਂ ਕੀਤਾ, ਤੇ ਤੈਨੂੰ ਵੀ ਚੰਗੀ ਤਰ੍ਹਾਂ ਲੋ ਲੱਗ ਜੂਗੀ। ਜਿਹੜੀ ਤੂੰ ਕਹਿੰਨੀ ਆ ਨਾ ਮੇਰੇ ਪੁੱਤ ਦੀ ਬੇਇੱਜ਼ਤੀ ਕੀਤੀ, ਹੁਣ ਵੇਖੀ ਆਪਣੀ ਬੇਇੱਜ਼ਤੀ ਦਾ ਬਦਲਾ ਮੈਂ ਕਿੱਦਾਂ ਲਵਾਂ ਤੇਰੇ ਕੋਲ। ਤੈਨੂੰ ਪਤਾ ਲੱਗੂਗਾ ਉਦੋਂ ਜਦੋਂ ਸਾਰੇ ਪਿੰਡ 'ਚ ਨੱਕ ਦੇਣ ਜੋਗੀ ਨਾ ਨਾ ਰਹੀ, ਫੇਰ ਵੇਖੀ ਤੂੰ।
ਨਹੀਂ ਨਹੀਂ, ਅੱਜ ਨਹੀਂ ਜੇ ਮਿਲਿਆ ਜਾਣਾ ਸ਼ਾਮ ਨੂੰ, ਕਿਉਂਕਿ ਅੱਜ ਗੁਰਲੀਨ ਦੇ ਪਿੰਡ ਚੱਲੇ ਆ। ਉਹ ਆਹੋ ਭਰਾਵਾ, ਸਹੁਰੇ ਵੀ ਚੱਕਰ ਮਾਰਨਾ ਹੀ ਪੈਂਦਾ ਆ ਕੇ। ਹਾਂ ਠੀਕ ਹੈ, ਚੱਲ ਠੀਕ ਹੈ, ਕੱਲ ਨੂੰ ਮਿਲਦੇ। ਕੱਲ ਨੂੰ ਜਾਂ ਜਿੱਦਣ ਆਵਾਂਗੇ ਉਦੋਂ ਮੈਂ ਤੈਨੂੰ ਦੱਸ ਦਾਂਗਾ। ਠੀਕ ਹੈ ਵੀਰੇ, ਠੀਕ ਹੈ, ਓਕੇ।
ਇੱਕ ਤਾਂ ਤੁਹਾਡੇ ਯਾਰ ਦੋਸਤ ਨਹੀਂ ਤੁਹਾਨੂੰ ਛੱਡਦੇ ਹੈਗੇ, ਜਾਣਾ ਮਗਰੋਂ ਹੁੰਦਾ ਤੇ ਪਹਿਲਾਂ ਹੀ ਪੁੱਛਦੇ ਵੀ ਕਿੱਦਣ ਆਉਣਾ ਵਾ।
ਲੈ ਯਾਰਾਂ ਦੋਸਤਾਂ ਨੂੰ ਵੀ ਫਿਕਰ ਹੁੰਦੀ ਹੈ ਕਿ ਆਂਦੇ ਤੂੰ ਸਹੁਰੇ ਬੜਾ ਚੱਕਰ ਮਾਰਦਾ ਵਾ, ਤੀਜੇ ਦਿਨ ਸਹੁਰੇ ਚੱਲਦਾ ਮਖੌਲ ਡੇ ਕਰ।
ਤੇ ਇਹ 'ਚ ਕਿਹੜੀ ਗੱਲ ਆ, ਕਹਿ ਤੁਸੀਂ ਵੀ ਹੋਇਆ ਕਰੋ।
ਉਹ ਉਦਾਂ ਹੀ ਹੱਸਣ ਡੇ ਯਾਰ, ਇਹ ਚ ਕਿਹੜੀ ਗੁੱਸੇ ਵਾਲੀ ਗੱਲ ਹੈ। ਤੇ ਚੱਲੀਏ ਫਿਰ, ਹੋ ਗਏ ਜੇ ਤਿਆਰ?
ਤਿਆਰ ਤੇ ਮੈਂ ਹੋ ਗਈ ਆ, ਤੇ ਰਾਸਤੇ ਵਿੱਚ ਨਾ ਦਸ ਕੁ ਮਿੰਟ ਰੁਕਣਾ ਪੈਣਾ ਜੇ, ਮੌਸਮ ਚੇਂਜ ਹੋਇਆ ਤੇ ਮੈਂ ਕਿਹਾ ਚੱਲ ਇਹਦੇ ਸੂਟ ਲੈ ਲਾਂਗੀ ਪੂਰੀ ਬਾਂਹ ਦੇ ਦੋ।
ਗੁਰਲੀਨ, ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਮੈਂ ਨਾ ਵੀ ਅੱਗੇ ਆਪਾਂ ਲੇਟ ਹੋ ਗਏ ਆ ਤੇ ਗਰਮੀ ਬੜੀ ਓ, ਤੇ ਕਿੱਥੇ ਨਿਆਣਿਆਂ ਨੂੰ ਲੈ ਕੇ ਬਾਜ਼ਾਰਾਂ 'ਚ ਫਿਰਦੇ ਰਵਾਂਗੇ। ਇਦਾਂ ਕਰਦੇ ਆ, ਆਪਾਂ ਚੱਲਦੇ ਆ ਤੇਰੇ ਪਿੰਡ, ਉੱਥੇ ਰਮਾਨ ਨਾਲ ਚਾਹ ਪਾਣੀ ਪੀ ਕੇ ਤੇ ਮੁੜ ਕੇ ਤੂੰ ਆਪਣੀ ਭਾਬੀ ਨੂੰ ਲੈ ਲਈ ਨਾਲ, ਜਿਹੜੀ ਮਰਜ਼ੀ ਨਾਲ ਲੈ ਕੇ ਤੇ ਸ਼ਹਿਰ ਚੱਲ ਜਿਓ ਸਕੂਟਰੀ ਲੈ ਕੇ, ਤੇ ਉੱਥੇ ਆਪਣੀ ਮਰਜ਼ੀ ਨਾਲ ਘੰਟਾ ਦੋ ਘੰਟੇ ਲਾ ਕੇ ਸ਼ਾਪਿੰਗ ਕਰਕੇ ਤੇ ਆ ਜਾਓ। ਮੈਂ ਰਵਾਂਗਾ ਰਮਾਨ ਨਾਲ ਘਰ, ਤੁਸੀਂ ਵੀ ਖੁਸ਼ ਤੇ ਮੈਂ ਵੀ, ਤੇ ਬੱਚਾ ਜਿਹੜਾ ਵਾ ਉਹ ਮੰਮੀ ਨੂੰ ਫੜਾ ਜਿਓ।
ਚਲੋ ਕੋਈ ਗੱਲ ਨਹੀਂ, ਏਦਾਂ ਕਰ ਲਾਂਗੇ। ਤੇ ਚਲੋ ਫਿਰ ਚੱਲੀਏ, ਇਹਨੂੰ ਵੀ ਚੁੱਕਾਂ ਮੈਂ।
ਤੇ ਗੁਰਲੀਨ, ਕੱਪੜੇ ਪਾ ਲਏ ਨਾ ਸਾਰੇ?
ਹਾਂਜੀ, ਉਹ ਕਿੱਟ ਰੱਖੀ ਆ ਮੈਂ ਕੁਰਸੀ ਤੇ, ਤੇ ਲੋਕ ਲੂਕ ਲਾਓ ਤੁਸੀਂ।
ਕੋਈ ਨੀ, ਮੈਂ ਮਾਰਦਾ ਵਾਂ ਤੇ ਆਓ ਫਿਰ ਤੁਸੀਂ।
ਚਲੋ।
ਲੈ ਗੁਰਲੀਨ, ਇਹ ਥੋੜਾ ਪੱਖੇ ਕਿਤੇ ਬੰਦ ਕਰਦਾ। ਗੁਰਲੀਨ, ਉਹ ਦੂਜੇ ਡਰਾਇੰਗ ਰੂਮ ਦਾ ਕਰਤਾ ਹੀ ਪੱਖਾ ਬੰਦ?
ਹਾਂਜੀ, ਕਰਤਾ ਜੀ।
ਚੱਲ ਠੀਕ ਆ।
ਅੱਜ ਚੱਲਿਆ ਆਪਣੀ ਨਾਨੀ ਪਿੰਡ, ਨਾਨੀ ਨੇ ਖੁਸ਼ ਹੋ ਜਾਣਾ, ਚਾਅ ਹੀ ਚੜ ਜਾਣਾ।
ਪੁੱਤ, ਤੁਸੀਂ ਕਿਤੇ ਦੱਸਿਆ ਵੀ ਨਾ ਆਉਂਦੇ ਤੇ ਫੋਨ ਹੀ ਕਰ ਦੇਣਾ ਸੀ ਮੈਨੂੰ।
ਮੈਂ ਕਹਿਣੀ ਮੰਮੀ, ਜਾ ਕੇ ਨਾ ਤੁਹਾਨੂੰ ਸਰਪ੍ਰਾਈਜ਼ ਦਿੰਦੀ ਆ।
ਮੰਮੀ, ਇਹ ਤਾਂ ਬੜੇ ਦਿਨਾਂ ਦੀ ਕਾਹਲੀ, ਮੇਰਾ ਨਹੀਂ ਟਾਈਮ ਲੱਗਣ ਡਿਆ ਹੈਗਾ।
ਚੰਗਾ ਕੀਤਾ ਪੁੱਤ ਆ ਗਏ ਜੀ। ਅੱਜ ਜਿੱਦਣ ਦਾ ਨਿੱਕਾ ਗਿਆ ਨਾ, ਮੇਰਾ ਤਾਂ ਦਿਲ ਹੀ ਨਹੀਂ ਲੱਗਣ ਡਿਆ ਹੈਗਾ।
ਹਾਂਜੀ ਮੰਮੀ, ਇਹਦਾ ਕਿਹੜਾ ਤੁਹਾਡੇ ਬਿਨਾਂ ਲੱਗਦਾ ਦਿਲ ਲੱਗਦਾ, ਹੱਥਾਂ ਤੇ ਤੇ ਭਜਾ ਛੜਿਆ ਸੀ। ਉੱਥੇ ਤੇ ਮੈਨੂੰ ਕੰਮ ਵੀ ਕਰਨਾ ਪੈਂਦਾ ਵਾ, ਇਹਨੂੰ ਲੰਮੇ ਪੈਂਦੀ ਆ ਉਸੇ ਵੇਲੇ ਰੋਣ ਡੈ ਪੈਂਦਾ।
ਅੱਛਾ, ਇਹਦਾ ਮਤਲਬ ਇਹਦਾ ਨਾਨੀ ਨਾਲ ਪਿਆਰ ਪੈ ਗਿਆ ਵਾ ਹੁਣ।
ਮੰਮੀ, ਸਹੀ ਗੱਲ ਦੱਸਾਂ, ਤੁਹਾਡੇ ਨਾਲ ਝੂਠ ਹੀ ਹੈ ਮਾਰਨ, ਆਪ ਤੇ ਘੱਟ ਚੁੱਕਦੀ ਹੈ ਤੇ ਸਾਰਾ ਦਿਨ ਡਿਊਟੀ ਮੇਰੀ ਲਾ ਛੱਡਦੀ ਹੈ।
ਚੱਲ ਪੁੱਤ, ਇਹ ਵੀ ਡਿਊਟੀ ਕਰਮਾਂ ਵਾਲਿਆਂ ਨੂੰ ਮਿਲਦੀ ਆ।
ਇਹ ਤੇ ਹੈ।
ਗੱਲਾਂ ਹੀ ਕਰੀ ਜਾਣ ਡਏ, ਪਾਣੀ ਪੀਤਾ ਕਿ ਨਹੀਂਗਾ? ਸਰਨ, ਪਾਣੀ ਲਿਆਈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਤੁਸੀਂ ਸੁਣਾਓ?
ਬਸ ਵਧੀਆ।
ਗਰਮੀ ਬੜੀ ਹੋ ਗਈ ਸੰਨੀ, ਹੈ ਨਾ?
ਗਰਮੀ ਤੇ ਵਾਕਈ ਹੋ ਗਈ ਆ, ਮੀਂਹ ਪੈ ਕੇ ਜਿਹੜੀ ਧੁੱਪ ਲੱਗਦੀ ਆ ਨਾ, ਇਹਦੇ ਕਾਰਨ ਜ਼ਿਆਦਾ ਵਾ।
ਹੂੰ ਅਸਲ 'ਚ ਜਿਹੜੇ ਆ ਬਰਸਾਤੀ ਮੌਸਮ ਹੁੰਦਾ ਨਾ, ਇਹ ਪੜਾਅ ਜਿਹਾ ਹੁੰਦਾ।
ਹੂੰ ਸਹੀ ਗੱਲ ਆ।
ਮਾੜੀ ਜਿਹੀ ਧੁੱਪ ਲੱਗੇ ਤੇ ਪਸੀਨਾ ਪਸੀਨਾ, ਤੇ ਜੇ ਹਵਾ ਵਗਣ ਡਿਆ ਪਏ ਮੀਂਹ ਤੇ ਫਿਰ ਠੰਡ ਜਿਹੀ ਲੱਗਣ ਡਿਆ ਪਈ।
ਸਹੀ ਗੱਲ ਆ, ਪਰ ਰਹਿ ਗਏ ਦਸ ਬਾਰਾਂ ਦਿਨ ਹੀ ਹੋਣਾ, ਮੌਸਮ ਹੋ ਜਾਣਾ ਚੇਂਜ।
ਚਲੋ, ਕੁਦਰਤ ਦੇ ਰੰਗ ਆਏ ਤੇ ਸਰਦੀਆਂ ਗਰਮੀਆਂ ਚੱਲਦੀਆਂ ਰਹਿੰਦੀਆਂ ਨੇ।
ਹਾਂਜੀ ਹਾਂਜੀ, ਹੋਰ ਮਾਸੀ ਮਾਸੜ ਠੀਕ ਠਾਕ ਨੇ?
ਹਾਂ ਸੰਨੀ, ਉਹ ਵੀ ਠੀਕ ਨੇ। ਤੂੰ ਸੁਣਾ, ਤੇਰੀ ਫਸਲਬਾੜੀ ਦਾ ਕਿੱਦਾਂ ਚੱਲਣ ਡਿਆ?
ਬਸ ਵਧੀਆ, ਠੀਕ ਠਾਕ, ਕਿਰਪਾ ਬਾਬੇ ਦੀ।
ਗੁਰਲੀਨ, ਮੈਂ ਸੋਚਣ ਡਈ ਹਾਂ ਵੀ ਇਹ ਦਾਦਕਿਆਂ ਤੋਂ ਹੋ ਕੇ ਆਇਆ ਵਾ ਤੇ ਇਹ ਭਾਈ ਹੁਣ ਮੈਨੂੰ ਹੱਥ ਨਾ ਪਛਾਣੇ, ਪਰ ਨਹੀਂ, ਚੁੱਪ ਹੀ ਕੀਤਾ ਰਿਹਾ ਇਹ।
ਫੇਰ ਵੀ ਉਹਨੇ ਨਾਨੀ ਨੇ ਪਾਲਿਆ ਵਾ ਸਵਾ ਮਹੀਨਾ।
ਹਾਂ, ਇਹ ਤਾਂ ਹੈ ਹੀ।
ਤੇ ਮੰਮੀ, ਸ਼ਰਨ ਭਾਬੀ ਨੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਇਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਹਾਲ ਚਾਲ ਪੁੱਛਿਆ। ਮੇਰੇ ਮੁੰਡੇ ਵਾਲੇ ਇੱਕ ਵਾਰੀ ਵੀ ਨਹੀਂ ਵੇਖਿਆ ਤੇ ਮੈਨੂੰ ਵੀ ਨਹੀਂ ਪੁੱਛਿਆ।
ਚੱਲ ਪੁੱਤ, ਹੁਣ ਉਹ ਜਿੱਦਾਂ ਦੀ ਵੀ ਹੈਗੀ ਆ, ਟਾਈਮ ਤਾਂ ਹੁਣ ਕੱਢਣਾ ਹੀ ਪੈਣਾ। ਅਸੀਂ ਤਾਂ ਆਪ ਬੜੀ ਪਰੇਸ਼ਾਨੀ ਹੈ, ਤੈਨੂੰ ਮੈਂ ਕੀ ਦੱਸਾਂ।
ਤੇ ਨਾ ਭਾਬੀ ਕਿੱਥੇ? ਉਹ ਤੇ ਮੈਨੂੰ ਦਿਖੇ ਨਹੀਂ ਆ।
ਨਵ ਉਧਰ ਹਾਲ ਚ ਪਈ ਹੈ ਮੂੰਹ ਵੱਟ ਕੇ।
ਉਹ ਮੰਮੀ, ਕਾਤੋਂ ਕੋਈ ਗੱਲ ਹੋਈ ਆ?
ਪੇਕੇ ਗਈ ਸੀ ਤੇ ਉੱਥੇ ਜਾ ਕੇ ਤੇ ਵੱਧ ਘੱਟ ਹੋਏ ਪਿੰਦਰ ਦੇ ਨਾਲ, ਮਾਂ ਬੜਾ ਬੋਲੀ ਏ। ਇਹ ਉੱਥੇ ਗੂੰਗੀ ਜੀ ਕੋਈ ਨੀ ਗੀ। ਤੇ ਮੁੰਡਾ ਆਇਆ ਤੇ ਮੈਂ ਮੁੰਡੇ ਨੂੰ ਪੁੱਛਿਆ, ਮੈਂ ਪੁੱਤ ਕੀ ਗੱਲ ਆ ਤੇ ਚੁੱਪ ਚੁੱਪ ਕਿਉਂ ਆ? ਤੇ ਕਹਿੰਦਾ ਮੰਮੀ ਆਹ ਕੁਛ ਉੱਥੇ ਹੋਇਆ।
ਮੰਮੀ, ਆਹ ਤਾਂ ਉਹਨਾਂ ਵਾਲੀ ਹੱਦ ਹੋਈ ਆ। ਜਵਾਈ ਭਾਈ ਨਾ ਵੀ ਕੋਈ ਇਦਾਂ ਕਰਦਾ ਵਾ ਜਿੱਦਾਂ ਇਹਨਾਂ ਨੇ ਕੀਤਾ ਵਾ।
ਉਹ ਤੋਂ ਉਹ ਹੁਣ ਇਹ ਗੱਲ ਆਂਦੀ ਆ ਵੀ ਇਹਨੂੰ ਕਿਸ ਤਰ੍ਹਾਂ ਜਹਾਜ਼ੇ ਬਿਠਾਲ ਦੋ, ਏਦਾਂ ਭਲਾ ਜਹਾਜ਼ ਲੈ ਜਾਏਗਾ ਇਹਨਾਂ ਨੂੰ?
ਉਹਨੂੰ ਕਹਿ ਤੁਹਾਡੀ ਧੀ ਦੇ ਪੱਲੇ ਹੋਊਗਾ ਤੇ ਫੇਰ ਹੀ ਉਹ ਬਹਿ ਕੇ ਜਾਏਗੀ।
ਆਖਰੀ ਆਈ ਹੈ।
ਅਸੀਂ ਕਿਹੜਾ ਪੈਸੇ ਨਹੀਂ ਲਾਉਂਦੇ।
ਨੀ ਭੈਣਾ, ਉਹ ਨੀ ਪੱਲੇ ਵੱਲ ਵੇਂਦੇ, ਉਹ ਤਾਂ ਆਂਦੇ ਮੁੱਲ ਲੈ ਲਓ, ਲੋਕੀ ਮੁੱਲ ਬੈਂਡ ਲੈਣ ਡਏ ਨੇ।
ਕਹਿ ਤੁਸੀਂ ਲੈ ਕੇ ਫੇਰ ਘਲਾ ਦਿਓ ਕੁੜੀ ਨੂੰ।
ਉਹਨਾਂ ਦੇ ਭਾਜੀ ਛੱਪੜ ਚ ਕਣੀਆਂ ਨੇ, ਉਹਨਾਂ ਨੂੰ ਕੀ ਲੱਗੇ? ਉਹਨਾਂ ਨੂੰ ਕਿਹੜਾ ਪੈਸੇ ਦਾ ਕਦਰ ਆ ਵੀ ਕੀ ਹੈ ਤੇ ਕੀ ਨਹੀਂ। ਜਿੰਨੇ ਲਾਉਣੇ ਦੁੱਖ ਤਾਂ ਉਹਨੂੰ ਹੋਣਾ। ਦੋ ਵਾਰੀ ਲਾਤੇ, ਨਹੀਂ ਕੰਮ ਬਣਿਆ, ਹੁਣ ਦੱਸ ਅਸੀਂ ਕੀ ਕਰੀਏ? ਪੁੱਤ, ਜਦੋਂ ਵੀ ਉਹਨਾਂ ਕੋਲ ਆਇਆ ਜਾਏਗਾ ਨਾ, ਆ ਜਾਣਗੇ, ਤੇ ਤੰਗ ਨਾ ਕਰੀ ਮੇਰੀ ਧੀ ਉਹਨਾਂ ਨੂੰ।
ਚਲੋ ਮੰਮੀ, ਇਹ ਗੱਲਾਂ ਤੁਸੀਂ ਛੱਡੋ। ਜਿੱਦਾਂ ਨਾ ਪਿੰਦਰ ਦੀ ਬੇਇੱਜ਼ਤੀ ਕੀਤੀ ਹੈ ਨਾ, ਮੇਰਾ ਜੀ ਕਹਿੰਦਾ ਨਾ ਭਾਬੀ ਦੀ ਵੀ ਮੈਂ ਉਦਾਂ ਕਰਾਂ, ਤੇ ਪਰ ਮੈਂ ਉਹਨੂੰ ਕਵਾਉਣਾ ਨਹੀਂ ਜੇ ਹੈਗਾ, ਫੇਰ ਨਾ ਕਿਉਂ ਵੀ ਉਹਨੂੰ ਕਵਾਇਆ ਨਹੀਂ ਜੇ।
ਮਾੜੀ ਚੰਗੀ ਨਾ ਕਰੀ, ਸਾਡੀਆਂ ਕੀਤੀਆਂ ਭੁੱਲ ਜਾਣੀਆਂ ਪੁੱਤ, ਤੇਰੀਆਂ ਨਹੀਂ ਭੁੱਲਣੀਆਂ।
ਪਰ ਜਿੱਦਾਂ ਮਰਜ਼ੀ ਨਾ, ਅੱਗੇ ਤੁਹਾਡੀ ਮੈਂ ਹਰ ਗੱਲ ਮੰਨਦੀ ਆ, ਆਹ ਨਹੀਂ ਮੰਨਣੀ ਹੈਗੀ, ਮੈਂ ਨਹੀਂ ਉਹਨੂੰ ਕਵਾਉਣਾ ਹੈਗਾ।
ਪੁੱਤ, ਜੇ ਤੇਰਾ ਨਹੀਂ ਨਾ ਦਿਲ ਕਰਦਾ, ਮਾੜੀ ਚੰਗੀ ਨਾ ਕਰੀ, ਬੋਲਣਾ ਬੋਲ, ਨਹੀਂ ਬੋਲਣਾ ਤਾਂ ਨਾ ਬੋਲੀ।
ਸਤਿ ਸ਼੍ਰੀ ਅਕਾਲ ਦੀਦੀ। ਓਏ, ਆ ਕਿੰਨਾ ਸੋਹਣਾ ਹੋ ਗਿਆ ਨਾ ਮੰਮੀ ਅੱਗੇ ਨਾਲੋਂ, ਰੰਗ ਵੀ ਗੋਰਾ ਹੋ ਗਿਆ ਇਹਦਾ।
ਹਮ। ਆਹੋ ਪੁੱਤ, ਨਿਆਣਾ ਰੰਗ ਬਦਲਦਾ ਵਾ ਵੀ।
ਓਏ, ਸੁੱਤੇ ਹੀ ਰਹਿੰਦਾ ਹਰ ਵਕਤ।
ਮਾਮੀ ਆਈ ਪੁੱਤ, ਹਜੇ ਨਹੀਂ ਪਤਾ ਲੱਗਦਾ ਇਹਨੂੰ।
ਹੋਰ ਸੁਣਾਓ ਦੀਦੀ, ਠੀਕ ਜੀ?
ਠੀਕ ਆ ਤੇ ਬੈਠੀ ਆ। ਨਹੀਂ ਵੀ ਕਵਾਉਂਦੀ ਨਾ ਤਾਂ ਵੀ ਮੈਨੂੰ ਕਵਾਉਂਦੀ, ਇਹਨੂੰ ਨੀ ਪਤਾ ਲੱਗਦਾ ਹੈ ਪਾ ਵੀ ਪਹਿਲੀ ਗੱਲ ਦਾ ਤੈਨੂੰ ਜਵਾਬ ਨਹੀਂ ਦਿੱਤਾ ਹੈਗਾ।
ਤੇ ਚੱਲ ਪੁੱਤ, ਜੇ ਤੈਨੂੰ ਕਵਾਉਂਦੀ ਸੀ, ਤੂੰ ਵੀ ਸਿਆਣੀ ਬਣਨਾ ਸੀ। ਚੱਲ ਫਿਰ ਵੀ ਵੱਡੀ ਨਾਲੋਂ ਤੇ ਚੰਗੀ ਹੈ, ਫਿਰ ਵੀ ਤੈਨੂੰ ਕਵਾਉਣ ਡਈ ਸੀ। ਇੰਨੀ ਨੀ ਫੁੱਟ ਪਾਈ ਦੀ ਇੱਕ ਦੂਜੇ ਦੇ ਨਾਲ।
ਮੰਮੀ, ਆਪੇ ਤੇ ਤੁਸੀਂ ਮੈਨੂੰ ਦੱਸਣ ਡੇ ਸੀ ਵੀ ਪਿੰਦਰ ਭਾਈ ਦੀ ਇੰਨੀ ਉਹਨੇ ਬੇਇੱਜ਼ਤੀ ਕੀਤੀ, ਤਾਂ ਆਪੇ ਤੁਸੀਂ ਦੂਜੇ ਬੰਨੇ ਹੋ ਗਏ ਹੋ।
ਜੇ
ਮੇਰੇ ਭਰਾ ਦੀ ਕਰੇ ਕੌਣ ਕੋਈ ਬੇਇੱਜ਼ਤੀ?
ਪੁੱਤ ਪੁੱਤ, ਜੇ ਉਹਦੀ ਹੁਣ ਮਾਂ ਸ਼ੈਦਾਨ ਸੀ ਤੇ ਉਹ ਸਾਡੀ ਕੁੜੀ ਤੇ ਚੰਗੀ ਆ ਨਾ, ਨੂੰਹ ਤਾਂ ਨੀ ਨਾ ਸਾਡੇ ਨਾਲ ਕੋਈ ਮਾੜੀ ਚੰਗੀ ਕਰਦੀ।
ਕੁੜੀ ਕੱਲੀ ਨੂੰ ਕੀ ਕਰਨਾ ਵਾ? ਜੇ ਉਹ ਚੰਗੀ ਆ ਤੇ ਘਰ ਦੇ ਤੇ ਨਹੀਂ ਨਾ ਚੰਗੇ।
ਪੁੱਤ ਚੁੱਪ ਕਰ ਜਾ, ਮੈਂ ਤਾਂ ਕਿਹਾ ਤੈਨੂੰ ਨਹੀਂ ਦੱਸਣਾ, ਪਰ ਤੂੰ ਬੋਲਦੀ ਬਹੁਤ ਜ਼ਿਆਦਾ ਵਾਂ। ਮੈਂ ਵੀ ਉਹਦੀ ਮਾਂ ਦੀ ਬਹੁਤ ਬੇਇੱਜ਼ਤੀ ਕੀਤੀ ਫੋਨ ਕਰਕੇ, ਛੱਡਿਆ ਮੈਂ ਵੀ ਪੱਕਾ।
ਤੇ ਜੇ ਮੈਂ ਹੁੰਦੀ ਨਾ ਤੁਹਾਡੀ ਜਗ੍ਹਾ ਤੇ ਉਹਦਾ ਮੈਂ ਸਿਰ ਪਾੜ ਦੇਣਾ ਸੀ।
ਚੰਗਾ ਬਾਬਾ, ਸਿਰ ਪਾੜਨ ਵਾਲਾ ਰਹਿ ਗਿਆ, ਤੂੰ ਪਾੜਦੀ ਹੁਣ। ਚੁੱਪ ਕੀਤੀ ਦਾ ਨਾ ਕੂਇਆ ਕਰ, ਤੈਨੂੰ ਮੈਂ ਬੜਾ ਸਮਝਾਉਂਦੀ ਆ।
ਸਮਝਾਉਂਦੀ ਆ, ਅਸੀਂ ਤਾਂ ਕਦੀ ਪਿੰਦਰ ਨੂੰ ਗੱਲ ਨਹੀਂ ਕੀਤੀ ਤੇ ਉਹ ਕਿੱਦਾਂ ਗੱਲ ਕਰ ਜਣ।
ਜਿੱਦਾਂ ਤੂੰ ਸੜਦੀ ਭੁੱਜਦੀ ਆ ਨਾ, ਇਹਨੂੰ ਵਿਚਾਰੇ ਨੂੰ ਹੋਸ਼ ਕਿੱਥੇ ਆਉਣੀ? ਇਹੋ ਦੁੱਧ ਤੇਰਾ ਪੀਣਾ ਉਹਨੇ ਵਿਚਾਰੇ ਨੇ। ਉਹ ਗੱਲ ਕਿਤੇ ਠੰਡੀ ਰਿਹਾ ਕਰ ਥੋੜੀ ਬਹੁਤੀ, ਸੜ ਸੜ ਕੇ ਤਾਂ ਇੰਨੀ ਕੁ ਹੋ ਗਈ।